ਅਕਸਰ ਇਹ سلسلہ ਉਹ ਲੋਕ ਦੱਸਦੇ ਨੇ ਜਿਨ੍ਹਾਂ ਦਾ ਸਵੈਮ ਇਸ ਬਾਰੇ ਕੋਈ ਅਨੁਭਵ ਨਹੀਂ ਹੁੰਦਾ ਕਹਿੰਦੇ ਤਸਵੀਰ ਦੇ ਧਿਆਨ ਜੋੜੋ ਮੂਰਤੀ ਦੇ ਧਿਆਨ ਜੋੜੋ ਇੱਥੇ ਧਿਆਨ ਜੋੜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਇੱਕ ਸ਼ਬਦ ਵੀ ਐਸਾ ਨਹੀਂ ਮਿਲਿਆ ਜਿੱਥੇ ਸਤਿਗੁਰ ਨੇ ਕਿਹਾ ਹੋਵੇ ਇੰਜ ਕਰੋ ਐਸਾ ਕਰੋ ਬੇਸ਼ਕਰ ਸੰਤ ਐਸਾ ਕਹਿੰਦੇ ਅਗਰ ਮੂਰਤੀ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਤਸਵੀਰ ਦੇ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਮੱਥੇ ਤੇ ਧਿਆਨ ਜੋੜਨਾ ਹੈ ਧਿਆਨ ਬਾਹਰ ਗਿਆ ਧਿਆਨ ਤੇ ਅੰਤਰਮੁਖੀ ਕਰਨਾ ਹੈ ਤੋਂ ਧਿਆਨ ਨੂੰ ਅੰਦਰ ਕਰੀਏ ਇਹਦੇ ਵਾਸਤੇ ਕੋਈ ਸਾਧਨ ਵਸੀਲਾ ਸਾਹਿਬ ਕਹਿੰਦੇ ਨੇ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ ਧੁਨ ਦੇ ਧਿਆਨ ਜੋੜ ਉਹ ਧੁਨ ਵਾਹਿਗੁਰੂ ਇਹ ਧੋਨ ਹੈ ਨਾ ਇਹਦੇ 'ਚ ਧਿਆਨ ਜੋੜਨਾ ਹੈ ਤੇ ਧੋਨ ਦਾ ਤੇ ਕੋਈ ਨਾ ਰੰਗ ਨਾ ਰੂਪ ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ ਕੋਈ ਚਕਰ ਚੇਨ ਨਹੀਂ ਹੈ ਤੁਹਾਡੇ ਵਿੱਚ ਜਿਹੜੇ ਕੋਈ ਸਮਾਰਕ ਦੇ ਪੰਦੇ ਆਉਣਗੇ ਥੋੜਾ ਬਹੁਤ ਕਰਦੇ ਆਉਣਗੇ ਸ਼ਾਇਦ ਉਹਨਾਂ ਦੇ ਪੱਲੇ ਕੁਝ ਪਵੇ ਬਾਕੀਆਂ ਲਈ ਇਹ ਸਿਰ ਅਲੋਣੀ ਛੱਟਣੀ ਧਨ ਮੇਂ ਧਿਆਨ ਇਕਾਗਰਤਾ ਬਖਸ਼ਣੀ ਧੰਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੇ ਧੰਨ ਦੇ ਚ ਧਿਆਨ ਜੋੜਨਾ ਸ਼ਬਦ ਦੇ ਚ ਸੁਰਤ ਜੋੜਨੀ ਕਿ ਧੰਨ ਦਾ ਨਾ ਕੋਈ ਰੰਗ ਨਾ ਕੋਈ ਰੂਪ ਕਿਸ ਤਰ੍ਹਾਂ ਧਿਆਨ ਜੋੜੀ ਧੰਨ ਦਾ ਨਾ ਕੋਈ ਆਕਾਰ ਨਾ ਕੋਈ ਚੱਕਰ ਚੇਨ ਧੰਨ ਦੇ ਚ ਕਿਸ ਤਰ੍ਹਾਂ ਧਿਆਨ ਜੋੜੀ ਸਾਇਕ ਨੇ ਦੋਨੋਂ ਨੂੰ ਸੁਣੋ ਤੇ ਸੁਣ ਤਾਂ ਹੀ ਸਕੇਗਾ ਮਨੁੱਖ ਜੇ ਧਿਆਨ ਹੈ ਨਹੀਂ ਤੇ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੌਲਰੇ ਆਉਂਦਾ ਹੈ ਦੂਜਾ ਸੁਣ ਰਿਹਾ ਆਉਂਦਾ ਹੈ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਵੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚੱਲ ਗਿਆ ਤੂੰ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਿਆ ਧਿਆਨ ਨਹੀਂ ਹੈ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ ਨਹੀਂ ਸੁਣਾਈ ਦੇਗਾ ਐਵੇਂ ਜ਼ਬਾਨ ਤੇ ਬੋਲ ਤੇ ਬਾਣੀ ਪੜ ਰਿਹਾ ਹੈ ਅਗਰ ਉਸ ਵਿੱਚ ਧਿਆਨ ਨਹੀਂ ਤੋ ਸੰਬੰਧ ਨਹੀਂ ਜੁੜੇਗਾ ਭੋਜਨ ਦੀ ਬੁਰਕੀ ਮੌਂਦੇ ਰਾਹੀ ਅੰਦਰ ਜਾਏਗੀ ਪਚ ਕੇ ਹੌਣ ਬਣੇਗੀ ਮੰਜ ਬਣੇਗੀ ਮਾਸ ਬਣੇਗੀ ਗੁਰੂ ਦਾ ਮੰਤਰ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਮਾਧੀ ਬਣੇਗਾ ਆਨੰਦ ਬਣੇਗਾ ਮਹਾਰਸ ਬਣੇਗਾ ਸ਼ਬਦ ਮੂੰਹ ਦੇ ਰਾਹੀਂ ਅੰਦਰ ਨਹੀਂ ਜਾਏਗਾ ਮੂੰਹ ਦੇ ਰਾਹੀਂ ਬਾਹਰ ਪ੍ਰਗਟ ਹੋਵੇਗਾ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਰਵਨੰ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਬਾਨ ਨਾਲ ਉਚਾਰਨ ਕਰੋ ਕੰਨ ਨਾਲ ਸੁਣੋ ਗਾਵੀਏ ਸੁਣੀਏ मन रखिए और मैं अर्ज करा ये इतना औखा कम है इतना औखा कम है सतगुर में कहना पे आखणा साखा कथा करनी कीर्तन करना पाठ कर लेना या ध्यान तो बिना वाहगुरु वाहगुरु घंटा दो घंटा कर लेना इतना औखा नहीं समान वाहगुरु उचारण करे ते मन सुने ਕਿ ਕਮ ਔਖਰ ਗਾਵੀਏ ਸੁਣੀਏ ਜੇ ਮੈਂ ਸੁਣਿਆ ਹੀ ਨਹੀਂ ਤਾਂ ਸ਼ਬਦ ਅੰਦਰ ਗਿਆ ਹੀ ਨਹੀਂ ਤੇ ਸਦੋ ਅੰਦਰ ਗਿਆ ਹੀ ਨਹੀਂ ਤੇ ਅੰਦਰ ਦੀ ਦੁਨੀਆ ਬਦਲ ਨਹੀਂ ਨਹੀਂ ਜਿਵੇਂ ਸਾਰਾ ਦਿਨ ਪਾਣੀ ਦਾ ਘੁੱਟ ਮੇਰੇ ਮੂੰਹ ਚ ਹੋਵੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਸਾਰਾ ਦਿਨ ਭੋਜਨ ਦੀ ਬੁਰਕੀ ਮੇਰੇ ਮੂੰਹ ਚ ਹੈ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ ਰਹਾ ਕੱਖ ਵੀ ਕੁਝ ਤਬਦੀਲੀ ਨਹੀਂ ਹੋਣੀ ਕੁਝ ਵੀ ਨਹੀਂ ਹੋਣਾ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਦਿੱਲੀ ਦੇ ਅੰਮ੍ਰਿਤਸਰ ਦੇ ਪਟਨਾ ਸਾਹਿਬ ਦੇ ਚਾਹੂਰ ਸਾਹਿਬ ਦੇ ਇੱਕ ਪਾਠ ਤੋਂ ਉਠੇ ਦੂਜੇ ਤੇ ਦੂਜੇ ਤੋਂ ਉਠੇ ਤੀਜੇ ਤੇ 18 18 ਘੰਟੇ ਪਾਠ 24 ਘੰਟੇ ਚੱਲ ਰਹੇ ਬੇਚੈਨ ਪਰੇਸ਼ਾਨ ਦੁਖੀ ਲੋਭ ਹੰਕਾਰ ਵਾਸ਼ਨਾ ਚੌਥ ਪਰੇ ਕੋਈ ਤਬਦੀਲੀ ਨਹੀਂ ਕੋਈ ਅੰਦਰ ਦੀ ਦੁਨੀਆ ਬਦਲੀ ਨਹੀਂ ਅੰਦਰ ਦੀ ਦੁਨੀਆ ਤੇ ਤਾਂ ਬਲੇ ਕੋਈ ਪੰਗਤੀ ਅੰਦਰ ਜਾਏ ਅੰਦਰ ਜਾਏਗੀ ਤਾਂ ਜ਼ਰੂਰ ਬਦਲੀ ਹੋਵੇਗੀ ਕਿਨਕਾ ਇੱਕ ਜਿਸ ਜੀਵ ਬਸਾਵੇ ਤਾਂ ਕੀ ਮਹਿਮਾ ਗਨੇ ਨਾ ਜਪਣਾ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਹੁਣ ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਬਿਲਕੁਲ ਅਸਾ ਜਦ ਮਨ ਵਿੱਚ ਫੁਰਨਾ ਪੈਦਾ ਹੁੰਦਾ ਹੈ ਨਾ ਬੋਲਣ ਦਾ ਪਮਨ ਨਾ ਵੀ ਨਾਲ ਟਕਰੰਦੀ ਨਾ ਆਪ ਨਾ ਵੀ ਇਥੋਂ ਫਿਰ ਆਵਾਜ਼ ਉੱਠਦੀ ਏ ਧੁਨ ਉੱਠਦੀ ਏ ਇਸ ਵਾਸਤੇ ਸਾਰੇ ਭਾਰਤ ਵਿੱਚ ਨਾ ਵੀ ਨੂੰ ਧੁਨੀ ਕਹਿੰਦੇ ਨੇ ਧੁਨੀ ਧੁਨੀ ਤੋਂ ਮੁਰਾਦ ਇਹ ਤੋਂ ਧੁਨ ਉੱਠਦੀ ਏ ਆਵਾਜ਼ ਉੱਠਦੀ ਬੁਨੈਦੀ ਕਿਤਾਬ ਜੀ ਦੇ ਸਾਹਮਣੇ ਰੱਖ ਰਿਹਾ ਧਿਆਨ ਨਾਲ ਸੰ ਨਾਭੀ ਨੂੰ ਧੁਨੀ ਕਿਉਂ ਕਹਿ ਦਿੱਤਾ ਧੁਨ ਇਥੋਂ ਹੀ ਉੱਠਦੀ ਹੈ ਪਵਨ ਟਕਰਾਂਦੀ ਹੈ ਨਾਭੀ ਨਾਲ ਨਾਭੀ ਥੋੜੀ ਖੁੱਲਦੀ ਹੈ ਜਿਵੇਂ ਸ਼ੈਣਾਈ ਮੁਰਲੀ ਹੈ ਸੰਖ ਹੈ ਪਨੇਰੀ ਹੈ ਨਰਸਿੰਘ ਹੈ ਤੇ ਫੂਕ ਦੇਣ ਨਾਲ ਵੱਜਦੇ ਨੇ ਆਵਾਜ਼ ਕੱਢਦੇ ਨੇ ಬುಲ್ ಕ ಲೋ ಸಂಖಿ ತರಹ ನರಸಿಂಗೇ ಪವನ್ ಟಕರಾ ಉಸದ ಟುಕಡಾ ಮಿಟ್ಟಿ ದೇಹಿ ಪವನ್ಾ ಆಗಲ್ೋಲೆ ಪವನ್ ದೇಹಿ बोले पवन जैसे मन रिचੁਰਨਾ ਹੁੰਦਾ ਕੁਝ ਵੀ ਬੋਲਨ ਦਾ ਪਵਨ ਨਭੀ ਨਲਟ ਕਰਨੀ ਨਭੀ ਥੋੜੀ ਜਿਹਾ ਖੁੱਲਦੀ ਇਥੋਂ ਆਵਾਜ਼ ਉੱਠਦੀ ਉਹਨੂੰ ਪਰਾ ਕਹਿੰਦੇ ਸਿਰਫ ਧੁਨ ਉੱਠੀ ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ ਉਹਨੂੰ ਪਸੰਤੀ ਕਹਿੰਦੇ ਕਿਥੇ ਅੱਖਰ ਬਣਦੇ ਨੇ ਆਵਾਜ਼ ਨੂੰ ਅੱਖਰ ਮਿਲਦੇ ਕੰਮ ਬਹੁਤ ਛੇਤੀ ਚੁੰਦਾ ਹੈ ਤੇਜ਼ੀ ਚੁੰਦਾ ਹੈ ਹਿਰਦੇ ਤੋਂ ਉੱਠ ਕੇ ਇਹ ਧੁਨ ਗੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਏ ਇਹਨੂੰ ਬੈਖਰੀ ਕਹਿੰਦੇ ਨੇ ਪਰ ਆ ਪਸੰਤੇ ਮਧਮਾ ਬੈਖਰੀ ਇਹ ਸ਼ਿਵਰਾਸ ਸਹਿਬ ਕਹਿੰਦੇ ਨੇ ਕਿ ਗੋਜੀ ਹੋਏ ਸੋ ਉਗਵੇ ਮੌਕਾ ਕੇ ਆਵਾਜ਼ ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਰਾਈ ਐਵੇਂ ਮੇਰੇ ਮੂੰਹ ਨਿਕਲ ਗਏ ਮੇਰੇ ਅੰਦਰ ਨਹੀਂ ਸੀ ਗੁਰਨਾਣੇ ਕਹਿੰਦੇ ਨੇ ਅੰਦਰ ਨਹੀਂ ਸੀ ਤਾਂ ਮੂੰਹੋਂ ਨਿਕਲ ਵੀ ਨਹੀਂ ਸਕਦਾ ਉੱਠਦੀ ਤੇ ਦੰਦਾਂ ਭੀਤ ਹੋਏ ਹਿਰਦੇ ਤੱਕ ਪਹੁੰਚਦੀ ਏ ਗੰਠ ਤੱਕ ਪਹੁੰਚਦੀ ਏ ਜ਼ਬਾਨ ਬਿਆਨ ਕਰਦੀ ਬਰਾ ਪਸੰਦੀ ਮਧਮਾ ਬੈਖਰੀ ਜਦ ਵੀ ਬੋਲਣ ਦਾ ਮਨ ਵਿੱਚ ਪੁਰਨਾ ਹੁੰਦਾ ਕੁਛ ਵੀ ਬੋਲੀਏ ਪਵਨ ਲਾਭੀ ਨਲਟ ਕਰਦੀ ਲਾਭੀ ਥੋੜੀ ਜਿਹਾ ਖੁੱਲਦੀ ਆਵਾਜ਼ ਉੱਠਦੀ ਜਿਵੇਂ ਸ਼ੈਨਾਈ ਹੋਕਰ ਨਾਲ ਵੱਜਦੀ ਹਿਰਦੇ ਤੱਕ ਪਹੁੰਚ ਕੇ ਅੱਖਰ ਮਿਲਦੇ ਨੇ ਗੰਠ ਤੱਕ ਪਹੁੰਚ ਕੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੇ ਹੁਣ ਜ਼ਬਾਨ ਨੇ ਜਿਹੜੀ ਧੁਨ ਬਾਹਰ ਪ੍ਰਗਟ ਕੀਤੀ ਹੈ ਦੇਨੋ ਸੁਣਨਾ ਹੈ ਇਸੇ ਧੰਨ ਨੂੰ ਵਾਪਸ ਲੈ ਜਾਣਾ ਧੁਨੀਤ ਤਾਂ ਕਿ ਨਾ ਵੀ ਪੂਰੀ ਖੁੱਲੇ ਔਰ ਇਹ ਜਿਹੜੀ ਧੰਨ ਬਾੜ ਪ੍ਰਗਟ ਹੋਈਏ ਇਹਨੂੰ ਅੰਦਰ ਲੈ ਜਾਈਏ ਤੋ ਕੰਨਾ ਦੇ ਰਾਹੀ ਅੰਦਰ ਜਾਏਗੀ ਗਾਵੀਏ ਸੁਣੀਏ ਮਨ ਰੱਖੀਏ ਬੰਬ ਤੇ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ ਨਹੀਂ ਉਸ ਨਹੀਂ ਕਰ ਸਕੋਗੇ ਇਸੇ ਨੂੰ ਮੇਰੇ ਪਾਦਸ਼ਾਹ ਨੇ ਕਿਹਾ ਆਖਣ ਔਖਾ ਸਾਚਾ ਨਾ ਬਾਕੀ ਜਿਹੜਾ ਕੰਮ ਹੁੰਦਾ ਹੈ ਤੇ ਬੱਚੇ ਵੀ ਕਰ ਸਕਦੇ ਨੇ ਲੋਗਨ ਆਰਾਮ ਖੇਲਾ ਨਾ ਜਾਣਾ ਖਡੌਣਿਆਂ ਦੀ ਖੇਡ ਠੀਕ ਹੈ ਖਡੌਣਿਆਂ ਦੀ ਖੇਡ ਵੀ ਚਾਹੀਦੀ ਬੱਚੇ ਪਰ ਕੋਈ ساری ਜ਼ਿੰਦਗੀ ਬੱਚਾ ਰਹਿ ਜਾਏ ਬੋਨਾ ਰਹਿ ਜਾਏ ਸਰੀਰ ਦਾ ਵਿਕਾਸ ਹੀ ਨਾ ਹੋਵੇ ਠੀਕ ਹੈ ਸ਼ਰਾਂ ਵੀ ਚਾਹੀਦੀ ਕਰਮ ਕਾਂਡ ਵੀ ਚਾਹੀਦਾ ਪਰ ساری ਜ਼ਿੰਦਗੀ ਕਰਮ ਕਾਂਡੇ ਚ ਹੀ ਫਸਿਆ ਹੋਇਆ ਹੈ ये बोना रह गया यह उचा नहीं उठा धार्मिक जगत देश दी देखोगे कोई एक कद उच्चा उठ रहा है, सारी जिंदगी कर्म लोगों की कर्मकांड रहती बोने दे बोने, महान नहीं होने ये कम बड़ा औखा है जबान ने जिस बार प्रगट की था, उन्हें इस धुनों अंदर ले जाना इसे धुन दयान जोड़ना सुनना धुन में ध्यान ਧਿਆਨ ਨੇ ਜਾਣਿਆ ਗੁਰਮੁਖ ਅਕਥ ਕਹਾਣੀ ਵਾਹਿਗੁਰੂ ਵਾਹਿਗੁਰੂ ਜੋ ਜਪਨਾ ਉਚਾਰਨ ਕਰ ਲਈਏ ਇਨੂੰ ਮਨ ਸੁਣੇ ਅਗਰ ਇਹ ਠੋਨੇ ਵਾਪਸ ਕੰਠ ਤੱਕ ਆ ਗਈਏ ਐਸੇ ਮਨੁੱਖ ਦੀ ਜ਼ਬਾਨ 'ਉਹ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਵੇਗਾ ਐਸੇ ਮਨੁੱਖ ਬਾਰੇ ਗੁਰਬਾਣੀ ਕਹਿੰਦੀ ਏ ਪਰਮਾਤਮਾ ਭਾਵੇਂ ਹਿਰਦੇ ਚ ਨਹੀਂ ਵਸਿਆ ਪਰ ਇਹਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸ ਇਹਦੀ ਜ਼ਬਾਨ ਤੇ ਵਸ ਗਿਆ ਤੇ ਜਿਹਦੀ ਜ਼ਬਾਨ ਤੇ ਵਸ ਗਿਆ ਭੋਜਨ ਦੀ ਬੁਰਕੀ ਜ਼ਬਾਨ ਤੇ ਰੱਖ ਦੇਈਏ ਰਸਤੇ ਆਉਂਦਾ ਹੈ ਭਾਵੇਂ ਕੰਠ ਤੋਂ ਥੱਲੇ ਨਹੀਂ ਗਈ ਭਾਵੇਂ ਜੇ ਭੁੱਖ ਨਹੀਂ ਮਿਟੇਗੀ ਸਵਾਦ ਆ ਗਿਆ ਤੇ ਜ਼ਬਾਨ ਤੇ ਧੁਨ ਵਸ ਗਈ ਹੈ ਕੰਠ ਤੱਕ ਗੈਰੀ ਚਲੀ ਗਈ ਹੈ ਇਨੂੰ ਇੰਜ ਕਹਿੰਦੇ ਨੇ ਇਹਦੀ ਰਸਨਾ ਤੇ ਪ੍ਰਭੂ ਵਸ ਗਿਆ ਕਿਉਂ ਇਹ ਵਾਹਿਗੁਰੂ ਆਖਦਾ ਹੈ ਆਖਦੇ ਇਸ ਨੂੰ ਰਸ ਮਿਲਣ ਲੱਗਦੇ ਹੈ ਇਹ ਬਾਣੀ ਹੁਣ ਪੜਦਾ ਨਹੀਂ ਜਪਦਾ ਹੈ ਬਾਣੀ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਲੇਕਿਨ ਪੜਨ ਲੱਗਿਆ ਧਿਆਨ ਬਾਹਰ ਹੋਵੇਗਾ ਬਾਣੀ ਅੰਦਰ ਨਹੀਂ ਜਾਏਗੀ ਇਸ ਵਾਸਤੇ ਸਾਰੀ ਜ਼ਿੰਦਗੀ ਪੜਨ ਵਾਲੇ ਵੀ ਕਿਸੇ ਹੱਦ ਤੱਕ ਉੱਥੇ ਦੇ ਉੱਥੇ ਹੀ ਰਹਿੰਦੇ ਪਰਿਵਰਤਨ ਨਹੀਂ ਹੁੰਦਾ ਤਬਦੀਲੀ ਨਹੀਂ ਹੁੰਦੀ ਸੁਣ ਲੈ ਜ਼ਬਾਨ ਬਾਣੀ ਉਚਾਰਨ ਕਰ ਰਹੀ ਹੈ ਗੁਰੂ ਦੀ ਮਨ ਸੁਣ ਰਿਹਾ ਹੈ ਕਿ ਬਾਣੀ ਜਪੀ ਜਾ ਰਹੀ ਹੈ ਜਪ ਮਨ ਮੇਰੇ ਗੋਬਿੰਦ ਕੀ ਬਾਣੀ साधु जन राम रसन बखाड़े वाणी दा जप्बी सिमरन इस लंबे चौड़े चक्कर विच ना बह जाना अगर वाणी जपी जा रही है कि सिमरन है ते जपना के है ज़बान उच्चारण करे मन सुने थोड़ा जब बड़ा लाभकारी है बहुता पढ़ना तो लाभकारी ने वत्तो जितना लाभकारी हो सकदा वाणी याद हो सकदी है ਬਾਣੀ ਦਾ ਪਤਾ چل ਸਕਦਾ ਕਿਹੜੇ ਅੰਗ ਤੇ ਕਿਹੜੇ ਪਾਤਸ਼ਾਹੀ ਮਨੁੱਖ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਈ ਪਲਟਾ ਆਏਗਾ ਸੁਣਦੇ ਆਂ ਅਗਰ ਇਹ ਧਨ ਵਾਪਸ ਜਾਣ ਲੱਗ ਪਈਏ ਧਿਆਨ ਥੋੜਾ ਗਹਿਰਾ ਜਾਣ ਲੱਗ ਪਿਆ ਧਿਆਨ ਤੇ ਸਵਾਰੋ ਕੇ ਦੁਨ ਕੰਠ ਤੱਕ ਆ ਗਈਏ ਐਸੇ ਮਨੁੱਖ ਨੂੰ ਰਸ ਆਵੇਗਾ ਆਨੰਦ ਆਵੇਗਾ ਅਗਰ ਰਸਨਾ ਤੇ ਇਸ ਤਰ੍ਹਾਂ ਦਾ ਰਸ ਵਸ ਗਿਆ ਤਾਂ ਐਸਾ ਮਨੁੱਖ ਕਈ ਵਾਰ ਜੋ ਕੁਝ ਬੋਲਦਾ ਹੋ ਵੀ ਜਾਂਦਾ ਹੈ ਇਸ ਵਾਸਤੇ ਧਾਰਮਿਕ ਜਗਤ ਦੇ ਵਿੱਚ ਐਸੇ ਮਨੁੱਖ ਨੂੰ ਸਾਵਧਾਨ ਕੀਤਾ ਜਾਂਦਾ ਹੈ ਅਰਲ ਬਰਲ ਨਾ ਬੋਲਣ ਕਿਉਂਕਿ ਉਹ ਵਿਅਰਥ ਬੋਲਿਆ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇਗਾ ਐਸਾ ਹੋ ਜਾਂਦਾ ਰਸਨਾ ਤੇ ਜੋ ਵਸ ਗਿਆ ਹੈ ਰਸਨਾ ਸ਼ਕਤੀਸ਼ਾਲੀ ਹੋ ਜਾਂਦੀ ਹੈ ਬਾਣੀ ਦੇ ਬੜੀ ਬਰਕਤ ਤੇ ਤਾਕਤ ਆ ਜਾਂਦੀ ਕਰਮਖੰਡ ਕੀ ਬਾਣੀ ਜੋਰ ਤੇ ਜੋਰ ਵਾਲੀ ਹੋ ਜਾਂਦੀ ਤਾਕਤ ਵਾਧੀ ਹੋ ਜਾਂਦੀ ਬੜਾ ਲੰਬਾ ਚੌੜਾ ਨਿਖੇੜ ਹੈ ਗੁਰਗੰਨ ਸਾਹਿਬ ਜੀ ਮਹਾਰਾਜ ਅਗਰ ਧਿਆਨ ਸਾਧਨਾ ਕਰਦੇ ਹੋਏ ਧਿਆਨ ਹੋਰ ਗਹਿਰਾ ਚਲਾ ਗਿਆ ਹੈ ਹਿਰਦੇ ਤੱਕ ਚਲਾ ਗਿਆ ਹੈ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਐਸਾ ਮਨੁੱਖ ਬ੍ਰਹਮੰਡ ਦੇ ਜੋ ਅਨਾਹਦ ਨਾਦ ਹੈ ਉਹਨੂੰ ਸੁਣਨ ਲੱਗ ਪਏਗਾ ਬੇਨੁਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਅਨਹਦੀਆਂ ਸ਼ੈਣਾਈਆਂ ਅਨਹਦੇ ਵਾਜੇ ਆਹਤ ਅਨਾਹਦ ਦੋ ਤਰ੍ਹਾਂ ਦੇ ਸ਼ਬਦ ਆਹਤ ਕਹਿੰਦੇ ਨੇ ਝੋਟਣਾ ਬੇਨੇ ਤੇ ਆਹਤ ਪੁਚਾ ਦਿੱਤੀ ਝੋਟ ਪੁਚਾ ਦਿੱਤੀ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਝੋਟ ਤੋਂ ਪੈਦਾ ਹੋਏ ਜੋ ਸਾਡੇ ਕੰਨ ਸੁਣਦੇ ਨੇ ਤੇ ਆਹਤ ਸ਼ਬਦ ਹੈ ਵਾਹਿਗੁਰੂ ਵਾਹਿਗੁਰੂ ਅਸੀਂ ਜੋ ਉਚਾਰਨ ਕਰਨੇ ਆ ਆਹਤ ਸ਼ਬਦੇ ਪਵਨ 나ਭੀ ਨਾਲ ਟਕਰਾਂਦੀ ਧੁਨ ਪੈਦਾ ਹੁੰਦੀ ਆਹਤ ਸ਼ਬਦ ਚੋਟਪਾ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਪਵਨ ਦਰਖਤਾ ਨਾਲ ਟਕਰਾਵੇ ਪਾਣੀ ਪਥਰਾ ਨਾਲ ਟਕਰਾਵੇ ਧਾਤੂ ਨਾਲ ਧਾਟੂ ਟਕਰਾਵੇ ਸੋਨੇ ਨਾਲ ਸੋਨਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਟਕਰਾਓ ਤੋਂ ਜਿਹੜੀ ਆਵਾਜ਼ ਜਿਵੇਂ ਦੋ ਹੱਥਾਂ ਨਾਲ ਟਾਡੀ ਵੱਜਦੀ ਏ ਇਨੂੰ ਆਹਤ ਸ਼ਬਦ ਕਹਿੰਦੇ ਹਨ ਆਨਾਹਦ ਜੋ ਸਾਰੇ ਬ੍ਰਹਿਮੰਡ ਵਿੱਚ ਮੌਜੂਦ ਹੈ ਛੁਟ ਕਰਕੇ ਉਹ ਸ਼ਬਦ ਨਹੀਂ ਹੈ ਪਰਮਾਤਮਾ ਦੀ ਆਵਾਜ਼ ਹੈ ਬ੍ਰਹਿਮੰਡ ਵਿੱਚ ਗੂੰਜ ਰਹੀ ਹੈ ਸੁਣਾਈ ਕਿਉਂ ਨਹੀਂ ਦਿੰਦੀ ਮਨ ਚੁੱਪ ਕਰੇ ਤਾਂ ਸੁਣਾਈ ਦਿੰਦੀ ਇਸੇ ਨੂੰ ਕਿਹਾ ਹੈ ਵਾਜ ਨਾਦ ਅਨੇਕ ਅਸੰਖਾਂ ਕਹਿੰਦੇ ਗਾਵਣ ਹਾਰੇ ਕਹਿੰਦੇ ਰਾਗ ਪਰਿਸੰ ਕਈਨ ਕਹਿੰਦੇ ਗਾਵਣ ਹਾਰੇ वो आवाज संगीतमई है गीतमई है भगत सुन के बिस्माह चले जाते हैं आहत दो चीजा के टकराव तो अनाहत जो ब्रह्मंड व्यापक है आवाज दूर क्यों जाओ सहस सह सहजे सहजे नेड़े आ रही है कह रहे हैं सारा ब्रह्मंड आवाज तो पैदा होया धुन तो पैदा है, तो पैदा होे वक्त फिर इसका जिक्र करेंगे ਮਨਣ ਲਗ ਪੈਣਾ ਉਤਪਤ ਪਰਲੇ ਸ਼ਬਦੇ ਹੋਵੇ ਗੁਰਬਾਣੀ ਦੇ ਕਹਿ ਰਹੇ ਇਹ ਉਤਪਤੀ ਸ਼ਬਦ ਤੋਂ ਹੈ ਤੁੰਤੋ ਹੈ ਬ੍ਰਹਿਮੰਡ ਦੀ ਸਿਰਜਣਾ ਤੁੰਤੋ ਹੈ ਔਰ ਤੁੰਤੋ ਸ਼ਬਦ ਆਇਆ ਹੈ ਤਾਂ ਫਿਰ ਬ੍ਰਹਿਮੰਡ ਦੇ ਢੰਡ ਮੌਜੂਦ ਹੈ ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ ਤੋ ਸ਼ਰੀਰ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਹੈ ਮਹਾਰਾਜ ਕਹਿੰਦੇ ਨੇ ਪੁਰਖ ਮੇਨਾਰ ਨਾਰ ਮੇ ਬੁਰਖਾ ਬੂਝੋ ਬ੍ਰह्म ਗਿਆਨੇ ਰਾਮਕੰਲੀ ਮੱਲਾ ਪੈ। ਪੁਰਸ਼ ਦੇ ਅੰਦਰ ਇਸਤਰੀ ਹੈ, ਇਸਤਰੀ ਦੇ ਅੰਦਰ ਪੁਰਸ਼ ਹੈ। ਮਾਹਬਾਪ ਤੋਂ ਸਰੀਰ ਆਇਆ, ਦੋਆਂ ਦੀ ਅੰਸ਼ ਸਰੀਰ ਵਿੱਚ ਮੌਜੂਦ ਹੈ। ਪੁਰਸ਼ ਇਸ ਵਾਸਤੇ ਪੁਰਸ਼ ਹੈ, ਪਿਤਾ ਦੀ ਅੰਸ਼ ਜ਼ਿਆਦਾ ਮਾਨ ਦੀ ਘਟ ਹੈ। ਇਸਤਰੀ ਸਵਾਰਸਤੇ ਇਸਤਰੀ ਹੈ, ਮਾਨ ਦੀ ਅੰਸ਼ ਜ਼ਿਆਦਾ ਪਿਤਾ ਦੀ ਘਟ ਹੈ। ਮਾਤਰਾ ਦਵੇ, ਨੂੰ ਕਹਿੰਦੇ ਨੇ ਮਾਤਰਾ ਦਵੇ। ਇਹ ਮਾਤਰਾ ਕਈ ਦਫਾ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਘਟ ਵੱਤ ਜਾਂਦੀ ਹੈ। ਬੇਸ਼ਟਰ ਪੁਰਸ਼ ਇਸਤਰੀ ਹੁੰਦੇ ਦੇਖੇ ਗਏ ਨੇ ਇਸਤਰੀ ਪੁਰਸ਼ ਹੁੰਦੀ ਦੇਖੀ ਗਈ। ਚੱਕਰ ਚੇਨ ਬਦਲਦੇ ਦੇਖੇ। ਔਰ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਵ ਹੋਇਆ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਮੈਂ ਕਈ ਵਸਾਏ ਨੇ। ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ। ਹੈਰਾਨਗੀ ਹੋਵੇਗੀ ਇਹ ਕੀ ਆਖ ਰਹਿਣ। ਇੱਕ ਦੂਜੇ ਦੀ ਵਿਪਰੀਤ ਕਾਸ਼ਿਸ਼ ਦੇ ਵਿੱਚ ਇਸਤਰੀ-ਪੁਰਸ਼ ਜੀਵਦੇ ਨੇ ਪੁਰਸ਼ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਕਸ਼ਿਸ਼ ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਇਸਤਰੀ ਦੇ ਅੰਦਰ ਇਸਤਰੀ ਦੀ ਕਸ਼ਿਸ਼ ਨਹੀਂ ਆਉਂਦੀ ਪੁਰਸ਼ ਦੀ ਆਉਂਦੀ ਹੈ ਇਹ ਪੁਰਸ਼ ਚਾਹੇ ਪੇਟਾ ਹੈ ਬਰਾਹ ਹੈ ਪਤੀ ਹੈ ਚਾਹੇ ਪੁੱਤਰ ਹੈ ਨਾਰੀ ਦੇ ਅੰਦਰ ਕਸ਼ਿਸ਼ ਪੁਰਸ਼ ਦੀ ਆਉਂਦੀ ਹੈ ਪੁਰਸ਼ ਦੇ ਅੰਦਰ ਕਸ਼ਿਸ਼ ਨਾਰੀ ਦੀ ਆਉਂਦੀ ਹੈ ਨਾਰੀ ਚਾਹੇ ਮਾਂ ਹੈ ਪਤਨੀ ਹੈ ਭੈਣ ਹੈ ਇਹ ਲੜਕੀ ਏਦੀ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ ਮਾਸੂਮ ਕਨਿਆ ਨੂੰ ਪਿਤਾ ਚੰਗਾ ਲੱਗਦਾ ਹੈ ਪਿਓ ਚੰਗਾ ਲੱਗਦਾ ਹੈ ਵਿਪਰੀਤ ਦੀ ਕشش ਉਹ ਮਾਂ ਦੀ ਤਰਫ ਇਤਨੀ ਨਹੀਂ ਲੱਭਦੀ ਪਿਓ ਦੀ ਤਰਫ ਲੱਭਦੀ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤ ਭਾਈ ਖੈਰ ਮੁਖਤਸਰ ਮੈਂ ਅਰਜ਼ ਕਰਾਂ ਵਿਪਰੀਤ ਦੀ ਕشش ਕਿ ਚ ਵੀ ਵਿਪਰੀਤ ਦੀਏ ਔਰ ਵਿਪਰੀਤ ਦੀਏ ਕشش ਹੈ ਤਾਂ ਧਾਰਮਿਕ ਗਿਆਨ ਕਹਿੰਦਾ ਹੈ ਪੁਰਸ਼ ਮਰ ਕੇ ਅਖਸ਼ ਅਗਲਾ ਜੋ ਜਨਮ ਪ੍ਰਾਪਤ ਕਰੇਗਾ ਨਾਰੀ ਦਾ ਨਾਰੀ ਮਰ ਕੇ ਅਗਲਾ ਜਨਮ ਪੁਰਸ਼ ਦਾ ਪ੍ਰਾਪਤ ਕਰੇ ਅਗਰ ਕੋਈ ਪੁਰਸ਼ ਸਹੀ ਢੰਗ ਨਾਲ ਜੀਵੇ ਹੈ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆਉਂ ਜ ਨਾਰੀ ਵਜੈ ਸਾ ਹੋ ਜਾਂਦਾ ਉਹਦੇ ਸੁਭਾਅ ਵਿੱਚ ਕੋਮਲਤਾ ਆ ਜਾਂਦੀ ਹੈ ਬਰਦਾਸ਼ਟ ਦਾ ਮਾਦ ਆ ਜਾਂਦਾ ਹੈ ਅਗਰ ਇੱਕ ਇਸਤਰੀ ਢੰਗ ਨਾਲ ਜੀਵੇ ਸਹੀ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਂਦੀ ਹੈ ਪਕੜ ਜਕੜ ਵੱਧ ਜਾਂਦੀ ਹੈ ਸੁਭਾਅ ਵਿੱਚ ਸਖਤੀ ਆ ਜਾਂਦੀ ਹੈ ਬੋਲਾਂ ਵਿੱਚ ਕਠੋਰਤਾ ਵੀ ਆ ਜਾਂਦੀ ਹੈ ਮਨੋਵਿਗਿਆਨ ਐਸਾ ਕਹਿੰਦਾ ਧਾਰਮਿਕ ਗਿਆਨ ਵੀ ਇਹ ਕਹਿੰਦੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ ਬਾਪ ਤੋਂ ਸਰੀਰ ਆਇਆ ਦੁਆਹਾਂ ਦੇ ਅਨਸਮਝੋਦ ਹੈ ਆਵਾਜ਼ ਤੋਂ ਸ਼ਬਦ ਤੋਂ ਇਹ ਸਾਰਾ ਬ੍ਰਹਿਮੰਡ ਆਇਆ ਹੈ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਵਿਆਪਕ ਹੈ ਉਹ ਸ਼ਬਦ ਅਨਾਹਦ ਹੈ ਛੋਟ ਨਾਲ ਨਹੀਂ ਹੈ ਵਿਆਪਕ ਹੈ ਬ੍ਰਹਮਣ ਵਿੱਚ ਉਹ ਸੰਗੀਤਮਈ ਹੈ ਗੀਤਮਈ ਹੈ ਧਿਆਨ ਹਿਰਦੇ ਤੱਕ ਪਹੁੰਚਦੇ ਹਾਂ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚਦੇ ਹਾਂ ਮਨੁੱਖ ਇਸ ਅਨਾਹਦ ਨਾਦ ਨੂੰ ਸੁਣਦਾ ਹੈ ਵਾਜੇ ਨਾਦ ਅਨੇਕ ਅਨਸੰਖਾ ਕਿਸੇ ਨੂੰ ਅਨਹਦ ਵਾਜਾ ਕੇ चेत अचेत मौड मन मेरे बाजे अनहद बाजा भगत कबीर हर दूजे तीजे शब्द विच अनाहद नाद दा जिक्र है बिन अंत नाने गुरु चरण लागे वाजे अनहद तोरे अनाहद देवाज अनाहद देवाज लेकिन अजप जारी है। ਵਾਹਿਗੁਰੂ ਉਚਾਰਨ ਹੋ ਰਿਹਾ ਹੈ ਇਹਨੂੰ ਸੁਣ ਰਿਹਾ ਹੈ ਸੁਣਨਾ ਇਤਨਾ ਗਹਿਰਾ ਹੈ ਕਿ ਆਵਾਜ਼ ਉਹ ਧੁਨ ਹਿਰਦੇ ਤੱਕ ਚਲੀ ਗਈ। ਪ੍ਰੇਮ ਦਾ ਜਗਤ ਭਾਵਨਾ ਦਾ ਜਗਤ ਔਰ ਐਸਾ ਮਨੁਖ ਅਨਾਹਦ ਨਾਦ ਸੁਣਦਾ ਹੈ। ਲੇਕਿਨ ਇਹ ਧੁਨ ਦੋਨੀ ਤੱਕ ਜਾਵੇ। ਜਿਸ ਨਾਭੀ ਤੋਂ ਧੁਨ ਉਠੀ ਸੀ ਨਾਭੀ ਨੂੰ ਦੋਨੀ ਕਹਿੰਦੇ। ਆਵਾਜ਼ ਉਠੋਂਠਦੀ। ਹਿਰਦੇ ਤੱਕ ਪਹੁੰਚਦੀ ਹੈ ਕੰਠ ਤੱਕ ਪਹੁੰਚਦੀ ਹੈ ਜ਼ੁਬਾਨ ਬਰਾ ਦਿਆਨ ਕਰ ਦਿੰਦੀ ਹੈ ਇਹੇ ਧੁਨੇ ਵਾਪਸ ਜਾ ਕੇ ਧੋਨੇ ਨਾਲ ਟਕਰਾਵੇ ਹੋਰ ਗਹਿਰੀ ਚਲੀ ਗਈ ਹੈ ਕਿ ਧੁਨ ਨਾभी ਨਾਲ ਟਕਰਾਈਏ ਨਾभी ਪੂਰੀ ਖੁੱਲ ਜਾਂਦੀ ਹੈ ਜ਼ਬਾਨ ਬੰਦ ਹੋ ਜਾਂਦੀ ਹੈ ਜ਼ਬਾਨ ਵਾਹਿਗੁਰੂ ਵਾਹਿਗੁਰੂ ਨਹੀਂ ਕਰੇਗੀ ਹੁਣ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ